ਆਏ ਹੋਏ ਵੀਰ ਹੈ ਜਿਹੜੀ ਸਾਡੇ ਵਾਸਤੇ ਮਾਇਆ ਦੇ ਗੱਫੇ ਲੈ ਕੇ ਆਏ ਹੋਏ ਆ, ਇਹਨਾਂ ਦਾ ਵੀਰਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਅਸੀਂ, ਜਿਹੜੀ ਸਾਡੀ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਬਾਂਹ ਫੜੀ ਹੈ, ਸਾਡੀਆਂ ਵੀਡੀਓ ਵੇਖ ਕੇ ਸਾਡੇ ਕੋਲੇ ਪਹੁੰਚੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਸਾਨੂੰ ਇਹਨਾਂ ਅੱਗੇ ਪਿੰਡ ਬੰਡਾਲੇ 'ਚ ਵੀ ਮਾਇਆ ਦੇ ਗੱਫੇ ਦਿੱਤੇ, ਪਿੰਡ ਰਾਜੀ ਸਭਰਾ ਵਿੱਚ ਵੀ ਪਹੁੰਚੇ ਆ। ਜਿੰਨੀਆਂ ਅਸੀਂ ਵੀਡੀਓ ਪਾਈਆਂ ਉਹਨਾਂ ਘਰਾਂ ਨੂੰ ਸਾਰਿਆਂ ਨੂੰ ਮਾਇਆ ਦੇ ਗੱਫੇ ਵੀਰ ਜੀ ਦੇ ਰਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀ ਵੀ ਸੰਗਤ ਤੋਂ ਉਹਨਾਂ ਪੈਸਾ ਇਕੱਠਾ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਅੰਬਾਲੇ ਵਾਲੇ ਵੀਰ ਸਾਡੇ ਕੋਲੇ ਆਏ ਹੋਏ ਆ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀਰ।
ਸੋ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਨਗਰ ਬੰਡਾਲੇ ਦੇ ਵਿੱਚ ਖੜੇ ਹਾਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਬਾਪੂ ਭਗਵਾਨ ਸਿੰਘ ਜੀ ਤੇ ਨਾਲ ਰਜਿੰਦਰ ਸਿੰਘ ਵੀਰ ਜੀ ਜਿਹੜੇ ਪਹੁੰਚੇ ਆ। ਜਿਹੜੀ ਸੰਗਤ ਹੈ ਨਬੀਪੁਰ ਤੇ ਨਰਾਇਣਗੜ੍ਹ ਦੀ ਜਿਹੜੀ ਸੰਗਤ ਹੈ ਹਰਿਆਣੇ ਦੇ ਵਿੱਚੋਂ ਅੰਬਾਲੇ ਦੇ ਨੇੜਿਓਂ ਪਹੁੰਚੇ ਆ, ਬਹੁਤ ਦੂਰੋਂ ਪਹੁੰਚੇ, ਇਹਨਾਂ ਦਾ ਜੀ ਆਇਆਂ ਸਭ ਤੋਂ ਪਹਿਲਾਂ ਤਾਂ। ਤੇ ਦੂਸਰੀ ਗੱਲ ਇਹ ਹੈ ਕਿ ਇਹ ਆਪਣੇ ਇਲਾਕੇ ਦੇ ਵਿੱਚ ਹੜ੍ਹ ਪ੍ਰਭਾਵਿਤ ਜਿਹੜਾ ਇਲਾਕਾ ਹੈਗਾ ਬੰਡਾਲਾ ਜਾਂ ਹੋਰ ਵੀ ਅਸੀਂ ਇੱਕ ਦੋ ਪਿੰਡਾਂ 'ਚ ਸੇਵਾ ਕਰਨੀ, ਤਾਂ ਉਹਨਾਂ ਵਾਸਤੇ ਜਿਹੜੇ ਸਾਡੇ ਕਿਸਾਨ ਭਰਾ ਨੇ ਜਾਂ ਜਿਹੜੇ ਲੋੜਵੰਦ ਭਰਾ, ਉਹਨਾਂ ਵਾਸਤੇ ਅੱਜ ਮਦਦ ਲੈ ਕੇ ਪਹੁੰਚੇ ਆ। ਇਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਤੇ ਸਮੁੱਚੀ ਨਗਰ ਦਾ ਅਸੀਂ ਸਮੁੱਚੇ ਇਲਾਕੇ ਵੱਲੋਂ ਧੰਨਵਾਦ ਵੀ ਕਰਦੇ ਹਾਂ ਬੰਡਾਲੇ ਵੱਲੋਂ ਤੇ ਖਾਸ ਤੌਰ ਤੇ ਇਹਨਾਂ ਜੀ ਆਇਆਂ ਨੂੰ ਕਹਾਂਗੇ ਸਾਰੀ ਸੰਗਤ ਦਾ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਾਂਗੇ ਕਿ ਜਿਨ੍ਹਾਂ ਵੀਰਾਂ ਨੇ ਵੀ ਇਸ ਤਿਲ ਫੁੱਲ ਸਾਡੇ ਇਲਾਕੇ 'ਚ ਭੇਟ ਕੀਤਾ, ਭੇਜਿਆ, ਤਾਂ ਉਹਨਾਂ ਨੂੰ ਵੀ ਅਸੀਂ ਕਹਿੰਦੇ ਵੀ ਅਸੀਂ ਪ੍ਰਮਾਤਮਾ ਉਹਨਾਂ ਤੇ ਮਿਹਰ ਕਰੇ ਤੇ ਜਿਹੜਾ ਉਹਨਾਂ ਦਸਵੰਧ ਕੱਢਿਆ, ਦਸਵੰਧ ਉਹਨਾਂ ਦਾ ਲੇਖੇ ਲੱਗੇ ਤੇ ਗੁਰੂ ਮਹਾਰਾਜ ਉਹਨਾਂ ਤੇ ਜਿਹੜੇ ਉਹਨਾਂ ਦੇ ਕੰਮ ਕਾਰ ਤੇ ਜ਼ਰੂਰ ਕਿਰਪਾ ਕਰੇ। ਤਾਂ ਆਪਾਂ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਨਬੀਪੁਰ ਅਤੇ ਨਰਾਇਣਗੜ੍ਹ ਦੀ ਸੰਗਤ ਵੱਲੋਂ ਡੀਜ਼ਲ ਦੀ ਸੇਵਾ ਲੈ ਕੇ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਵਿਖੇ ਪਹੁੰਚੇ ਹਾਂ। ਸੋ ਇਹਨਾਂ ਨੂੰ ਜਿਹੜੇ ਲੋੜਵੰਦ ਹੈਗੇ, ਇਹਨਾਂ ਨੂੰ ਡੀਜ਼ਲ ਦੀ ਸੇਵਾ ਦੇਣ ਲਈ ਪਹੁੰਚੇ ਹਾਂ। ਸਾਡੇ ਇਲਾਕੇ ਦੀ ਸੰਗਤ ਦਾ ਸਹਿਯੋਗ ਹੈਗਾ। ਬਾਕੀ ਇਹਨਾਂ ਸਿੰਘਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਸਾਰੀ ਸੰਗਤ ਨੂੰ ਪਤਾ ਹੀ ਹੈ, ਜਿਵੇਂ ਹੜ੍ਹਾਂ ਦੀ ਮਾਰ ਵਿੱਚ ਜਿੰਨੇ ਵੀ ਲੋਕ ਆਏ ਹੋਏ ਆ, ਉਹਨਾਂ ਦੀ ਇਹ ਵੀਡੀਓ ਪਾਈਆਂ ਹੋਈਆਂ ਸੀ। ਆ ਸਾਡੇ ਵੀਰ ਸਾਡੇ ਕੋਲੇ ਆਏ ਆ, ਸਰਦਾਰ ਭਗਵਾਨ ਸਿੰਘ ਤੇ ਹਰਜਿੰਦਰ ਸਿੰਘ, ਪਿੰਡ ਨਬੀਪੁਰ ਅਤੇ ਜ਼ਿਲ੍ਹਾ ਅੰਬਾਲੇ ਤੋਂ ਆਏ ਹੋਏ ਵੀਰ ਹੈ ਜਿਹੜੀ ਸਾਡੇ ਵਾਸਤੇ ਮਾਇਆ ਦੇ ਗੱਫੇ ਲੈ ਕੇ ਆਏ ਹੋਏ ਆ, ਇਹਨਾਂ ਦਾ ਵੀਰਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਅਸੀਂ, ਜਿਹੜੀ ਸਾਡੀ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਬਾਂਹ ਫੜੀ ਹੈ, ਸਾਡੀਆਂ ਵੀਡੀਓ ਵੇਖ ਕੇ ਸਾਡੇ ਕੋਲੇ ਪਹੁੰਚੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਅੰਬਾਲਾ, ਜ਼ਿਲ੍ਹਾ
ਸਾਨੂੰ ਇਹਨਾਂ ਅੱਗੇ ਪਿੰਡ ਬੰਡਾਲੇ 'ਚ ਵੀ ਮਾਇਆ ਦੇ ਗੱਫੇ ਦਿੱਤੇ, ਪਿੰਡ ਰਾਜੀ ਸਭਰਾ ਵਿੱਚ ਵੀ ਪਹੁੰਚੇ ਆ। ਜਿੰਨੀਆਂ ਅਸੀਂ ਵੀਡੀਓ ਪਾਈਆਂ ਉਹਨਾਂ ਘਰਾਂ ਨੂੰ ਸਾਰਿਆਂ ਨੂੰ ਮਾਇਆ ਦੇ ਗੱਫੇ ਵੀਰ ਜੀ ਦੇ ਰਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀ ਵੀ ਸੰਗਤ ਤੋਂ ਉਹਨਾਂ ਪੈਸਾ ਇਕੱਠਾ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਅੰਬਾਲੇ ਵਾਲੇ ਵੀਰ ਸਾਡੇ ਕੋਲੇ ਆਏ ਹੋਏ ਆ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ ਵੀਰ ਜੀ, ਅੱਜ ਜਿਹੜੇ ਵੀਰ ਆਪਣੇ ਪਿੰਡ ਰਾਜੀ ਸਭਰਾ ਸੇਵਾ ਕਰਨ ਆਏ ਆ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤਿਲ ਫੁੱਲ ਲੈ ਕੇ ਆਏ ਆ ਤੇ ਬਹੁਤ ਬਹੁਤ ਧੰਨਵਾਦ, ਮਹਾਰਾਜ ਚੜ੍ਹਦੀ ਕਲਾ ਕਰੇ।
ਠੀਕ ਹੈ, ਠੀਕ।
ਵਾਹਿਗੁਰੂ ਜੀ ਕਾ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।